ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਬਾਈ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ।
9816965751।
ਠੀਕ ਹੈ ਜੀ। ਬਾਈ ਆ ਪਹਿਲੇ ਨੰਬਰ ਤੇ ਝੋਟੀ ਦੱਸਿਓ ਇਹਦੀ ਕੀ ਡਿਟੇਲ ਜੇ।
ਇਹ ਪਹਿਲੇ ਸਾਹਮਣੇ ਤੁਹਾਡੇ ਸਾਹਮਣੇ ਲਾਈ ਹੈ ਭਾਜੀ, ਤੁਹਾਡੇ ਸਾਹਮਣੇ ਲਾ ਕੇ ਆਪਾਂ ਲੈ ਕੇ ਆਏ ਹਜੇ।
ਹਾਂਜੀ, ਠੀਕ ਆ।
ਇਹ ਹੁਣ ਚੋ ਕੇ ਲਿਆ ਉੱਥੋਂ।
ਅੱਛਾ ਜੀ,
ਇਹ ਕੋ ਦੁੱਧ ਭਾਈ 6 ਕਿਲੋ ਹੋਊਗਾ, ਆਪਾਂ ਜ਼ਿਆਦਾ ਨਹੀਂ, ਆਪਾਂ 5 ਕਿਲੋ ਗਰੰਟੀ ਦੇਵਾਂਗੇ।
ਠੀਕ ਆ।
ਇਹਨੂੰ 1.75 ਮਹੀਨੇ ਬਣੀ ਨੂੰ ਹੋ ਗਏ, ਆਪਾਂ ਡਾਕਟਰ ਤੁਹਾਡੇ ਸਾਹਮਣੇ ਫੋਨ ਕੀਤਾ, ਆਇਆ ਨਹੀਂ ਆ।
ਹਾਂਜੀ,
ਜੇ ਆ ਗਿਆ ਤਾਂ ਆਪਾਂ ਚੈੱਕ ਕਰਾ ਕੇ ਉਹ ਵੀ ਕਿਸੇ ਵੀਰ ਨੂੰ ਦੱਸ ਦਾਂਗੇ ਨਿਕਲ ਆਈ ਤੇ ਨਹੀਂ ਨਿਕਲੀ, ਜੇ ਡਾਕਟਰ ਆ ਗਿਆ ਚੈੱਕ ਕਰਾ ਦਾਂਗੇ।
ਠੀਕ ਆ, ਠੀਕ ਆ।
ਹਾਂ,
ਤੇ ਇਹ ਸੂਆ ਭਾਈ ਕਿੰਨਾ ਸੀ?
ਪਹਿਲਾ ਸੂਆ ਜੀ।
ਠੀਕ ਆ। ਲਓ ਜੀ, ਪਹਿਲਾ ਸੂਆ ਸੂਈ ਆ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ ਝੋਟੀ ਦਾ।
ਉਹ ਕੱਟਾ ਜੀ,
ਤੇ 1.75 ਮਹੀਨਿਆਂ ਦੇ ਆਸ-ਪਾਸ ਦਾ ਟਾਈਮ ਹੋ ਗਿਆ ਵਾ ਗਾਂ ਬਣੀ ਨੂੰ। ਬਾਕੀ ਚੈੱਕ ਕਰਵਾ ਦੀ ਬਾਈ ਨੇ ਕਰਾਈ।
ਆਹ ਕੱਟਾ ਜੀ ਦਾ, ਆਹ ਕੱਟਾ ਜੀ ਅਗਲਾ।
ਉਹ ਅਗਲਾ।
ਠੀਕ ਆ।
ਠੀਕ ਗਾਂਹ ਲੈ ਜਾਓ ਕੋਈ ਨੀ।
ਲਓ ਜੀ, ਪੇਟ ਪੂੜਾ ਵੀ ਚੈੱਕ ਕਰ ਸਕਦੇ ਤੇ ਆਹ ਵਾਲਾ ਆ ਗਿਆ ਜਿਹਦਾ ਮੇਲ ਕਾਫ ਆਪਣੀ ਸਮਝ ਨਾਲ ਵੀ।
ਪਹਿਲਾ ਸੂਆ, ਚਾਰ ਦੰਦ ਝੋਟੀ ਏ।
ਠੀਕ ਹੈ, ਠੀਕ ਹੈ।
ਹਾਂ, ਭਾਈ ਨੂੰ ਸੋਨੂੰ ਬੱਚਾ ਮੈਂ
ਲਓ ਜੀ, ਚਾਰ ਦੰਦ ਤੇ ਬਾਕੀ ਬਾਈ ਨੇ ਚਵਾਈ ਕਰਕੇ ਤੇ ਫਿਰ ਲੈ ਕੇ ਆਇਆ ਜੇ ਕੋਈ ਉਸ ਹਿਸਾਬ ਨਾਲ।
ਤੁਹਾਡੇ ਸਾਹਮਣੇ ਵੀਰ ਜੀ ਲਾਈ ਹੈ ਤਾਂ ਕਹਿੰਦਾ ਤੁਹਾਨੂੰ ਬੁਲਾਈਏ।
ਹੁਣੇ ਆਈ, ਬਿਲਕੁਲ ਸਾਡੇ ਸਾਹਮਣੇ ਆਈ ਆ ਤੇ ਕੋਈ ਬਾਕੀ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ।
ਹਟ ਹਟ।
ਬਾਈ ਸੱਜਰ ਨੇ ਫਿਰ ਕਿੰਨਾ ਕੁ ਦਿੱਤਾ ਪਤਾ ਕੋਈ?
ਸੱਜਣ ਭਾਈ ਦੁੱਧ 10 10 ਕਿਲੋ ਦੇਈ ਗਏ, ਐਵੇਂ ਵੱਧ ਕਹਿ ਦਈਏ, 12 13 ਕਿਲੋ ਕਹਿ ਦਈਏ, 10 ਕਿਲੋ ਦੁੱਧ ਦੇਈ ਗਏ ਆਰਾਮ ਨਾਲ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਦਾ ਰਿਕਾਰਡ 10 ਲੀਟਰ ਦਾ ਜੇ ਤੇ ਬਾਕੀ ਚਲੋ ਕੋਈ ਗਾਂ ਸਾਂਭ ਕਰ ਲੂਗਾ ਤੇ ਚਲੋ ਜੇ ਸੂਏ ਨੂੰ ਚੰਗਾ ਦੁੱਧ ਭਰੀ ਜਾਊਗੀ ਕਰਮ ਵਾਲੀ।
ਹਨਾ। ਹੁਣੇ ਭਾਈ ਝੋਟੀ ਚੰਗੀ ਆ, ਨਿਕਲ ਆਈ ਤਾਂ ਵੀ ਤੇ ਗਾਂ ਬਾਜੂ ਨਾਲ ਵੀ ਗੱਲ ਕਰਦੇ ਆ।
ਹਾਂਜੀ ਹਾਂਜੀ,
ਸੋਹਣੀ ਝੋਟੀ, ਚਵਾ ਚੂ ਚੰਗਾ ਵਧੀਆ ਲੱਗਾ ਵਾ, ਪੋਲੀ ਰੂਹਾਂ ਕੀ ਚੋਣ ਚ
ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਜਿਹਾ ਵੀ ਐਨ ਚੰਗਾ ਆ ਗਿਆ ਵਾ, ਕੱਲਾ ਕੱਲਾ ਲੱਗਾ ਥਣ।
ਲੈ ਦੋ ਰੱਖ ਦੇ।
ਠੀਕ ਹੈ ਜੀ। ਇਹਦਾ ਬਾਈ ਜੀ ਫਿਰ ਮੁੱਲ?
ਇਹਦਾ ਮੁੱਲ ਹਾਂ ਨਾ ਭਾਈ 53,000 ਰੁਪਈਆ ਜੀ।
ਅੱਛਾ ਜੀ, ਕਰ ਦਈਏ ਮਾਨਤਾਨ?
ਹਾਂ, ਦੇ ਦਈਏ 52 ਦੀ, 51 ਦੇ ਦਈਏ ਜੀ, ਪੂਰੇ ਜਾਨਦਾ ਭਾਈ।
ਉਹ ਛੱਡ ਦਈਏ ਥੋੜੇ ਪੂਰੇ ਦੀ ਜਾਣ ਦੀ ਫਿਰ। ਲਓ ਜੀ, ਪੂਰੇ 50,000 ਦੀ ਤੇ ਚਲੋ ਕਿਸੇ ਦੀ ਕਿਸਮਤ ਅੱਗੋਂ ਨਿਕਲ ਆਵੇ ਹਨਾ।
ਆਪਾਂ ਵੀਰ ਮੇਰਾ ਜੇ ਕੋਈ ਡਾਕਟਰ ਆ ਗਿਆ, ਆਪਾਂ ਚੈੱਕ ਕਰਾ ਕੇ ਵੀਡੀਓ ਬਣਾ ਕੇ ਉਹਨੂੰ ਪਾ ਦਾਂਗੇ।
ਹਾਂਜੀ,
ਠੀਕ ਹੈ ਨਾ?
ਠੀਕ ਹੈ, ਠੀਕ ਹੈ ਜੀ।
ਆਪਾਂ ਕਿਸੇ ਸ਼ੱਕ ਦੇ ਵਿੱਚ ਰੱਖਣਾ, ਜੇ ਨਿਕਲੂ ਤਾਂ ਵੀ ਦੱਸ ਦਾਂਗੇ, ਨਾ ਨਿਕਲੂ ਤਾਂ ਵੀ ਦੱਸ ਦਾਂਗੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ
ਲਓ ਜੀ, ਬਾਕੀ ਮੁੱਲ ਬਾਈ ਨੇ ਖਾਲੀਆਂ ਵਾਲਾ ਹੀ ਕਰਤਾ ਵਾ, ਅੱਗੇ ਨਿਕਲ ਤੇ ਪਿੱਛੇ ਵੀ ਇਹਦੇ ਮੇਲ ਕਾਫ ਜੇ ਭਲਿਆ ਪਲਾਇਆ, ਚਲੋ ਸਾਂਭ ਕਰ ਲੂ ਤੇ ਚਲੋ ਵੀ ਕਿਸੇ ਦਿਨ ਚੰਗੇ ਰੁਪਈਏ ਬਟਾ ਜੂਗਾ।
ਹਾਂ, ਕੱਟਾ ਮਗਰ ਵੇਲੋ ਕਟਾ ਦਈਏ ਜੀ।
ਤੇ ਆਹ ਭਾਜੀ ਕਿਵੇਂ ਝੋਟੀ?
ਇਹ ਭਾਈ ਝੋਟੀ ਸੂਈ ਜੇ, ਪਹਿਲਾ ਸੂਆ, ਕੱਟੀ ਮਗਰ ਜੇ।
ਅੱਛਾ ਜੀ, ਠੀਕ ਹੈ,
ਇਹ ਬੰਦਾ ਹੁਣ ਹੀ ਲਿਆ ਐਰਕਾ ਹੀ, ਮੰਨ ਲਓ ਸੂਈ ਨੂੰ ਲਾ ਲਓ 3 ਮਹੀਨੇ ਲਾ ਲਓ, 4 ਲਾ ਲਓ, ਇਹ ਹੋਣੀ ਇਹੀ 1,15,000 ਦੀ।
ਠੀਕ ਆ। ਅੱਛਾ ਜੀ,
ਸਿਰਫ ਬੰਦੇ ਨੇ ਸਾਹਮਣੇ ਕੋਲੋਂ ਡਾਂਡੀ ਲਾਤੀ ਉਹਦੀ, ਸਾਂਭੀ ਨਹੀਂ ਬੰਦੇ ਨੇ, ਸਿਰਫ ਮਾਂਜਾ ਚੁੱਕ, ਸਿਰਫ ਡੰਡ ਲਾਤੀ ਇਹਦੀ ਸਾਹਮਣੇ ਕੋਲੋਂ ਹੀ ਇਹਦੀ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ। ਇਹ ਕਿੰਨੇ ਕੁ ਦੁੱਧ ਵਾਲੀ?
ਇਹ ਦੁੱਧ ਭਾਈ ਸੱਜਣ ਦੇ 13 14 ਕਿਲੋ ਆ। ਮਾਂਜਾ ਮੈਂ ਫੜ ਸੱਜਣ ਦੇ ਨੇ 13-14 ਕਿਲੋ ਦੁੱਧ ਚਵਾਇਆ ਵਾ।
ਅੱਛਾ ਜੀ।
ਤੇ ਹੁਣ ਇਹਦੇ ਕੋਲ ਦੁੱਧ ਹੈਗਾ 6 ਕਿਲੋ।
ਠੀਕ ਆ।
ਆਪਾਂ ਭਾਜੀ ਇਹ ਵੀ 5.5 6 ਕਿਲੋ ਕਰਕੇ ਦਵਾਂਗੇ, ਪੰਜਾਂ ਛਿਆਂ ਤੋਂ ਮਸਾਂ ਘੱਟ ਹੀ ਕਰਕੇ ਦਵਾਂਗੇ ਆਪਾਂ।
ਠੀਕ ਹੈ, ਠੀਕ ਹੈ। ਲਓ ਜੀ, 5.5 ਲੀਟਰ ਬਾਈ ਕਹਿੰਦਾ ਕਿ ਗਰੰਟੀ ਦੇਵਾਂਗੇ।
ਹਾਂ ਹਾਂ, ਉਹਦਾ ਉਹ 6 ਕਿਲੋ ਹੀ।
ਸੱਜਰ ਦਾ ਰਿਕਾਰਡ ਜਿਹੜਾ 13 ਲੀਟਰ ਦਾ ਵਾ ਤੇ ਕੱਦ ਕਾਠ ਜਿਹੜਾ ਚੰਗਾ ਤੇ ਜੈਡ ਬਲੈਕ ਆ ਤੇ ਸਿੰਗ ਵੀ ਐਨ ਰਿੰਗ ਸਿੰਗ ਲੱਗਾ ਪਿਆ ਵਾ।
ਆ ਇਹਦਾ ਬੱਚਾ ਜੇ, ਇਹਦਾ ਬੱਚਾ ਜੇ।
ਠੀਕ ਹੈ ਜੀ। ਆਹ ਵਾਲਾ ਦਾ ਫੀਮੇਲ ਕਾਫ, ਇਹ ਵੀ ਚਲੋ ਪਲੀ ਪਲਾਈ ਜੈਡ ਬਲੈਕ ਪਈ ਹੈ ਫੀਮੇਲ।
ਝੋਟੀ ਸੋਹਣੀ ਵੇਲੋ ਕਿੱਡੀ ਜੇ। ਤੇ ਚਵਾ ਭਾਜੀ ਗਲਤ ਹੋਵੇ, ਭੂਰ ਮਾਰੇ, ਛੱਟਾ ਮਾਰੇ, ਥਣ ਘਾੜ ਵਾਦੇ ਆਪਣੀ ਫੁੱਲ ਗਰੰਟੀ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਧਾਰਾ ਮਰਾ ਦਈਏ ਜੀ ਥੋੜੀ ਗੱਲ ਤੇ
ਲਓ ਜੀ, ਥਣ ਭਾਂਡੇ ਇਹਦੀਆਂ ਵੀ ਸਫਾਈਆਂ ਸਫੂਈਆਂ ਜਿਹੜੀਆਂ ਬਹੁਤ ਆ ਗਈਆਂ ਵਾ, ਐਨ ਕੱਲਾ ਕੱਲਾ ਲੱਗਾ ਪਿਆ ਥਣ।
ਧਾਰਾ ਮਰਾ ਦਈਏ ਭਾਜੀ।
ਮਰਜ਼ੀ ਤੁਹਾਡੀ, ਕੋਈ ਨਹੀਂ।
ਫੜ ਬੱਚਾ ਲਿਆਓ ਮੜਿਆ
ਤੇ ਥਣ ਵੀ ਐਨ ਨੋਕ ਵਾਲਾ ਲੱਗਾ ਪਿਆ ਵਾ, ਕੱਲਾ ਕੱਲਾ ਥਣ ਲੱਗਾ ਵਾ। ਤੇ ਇਹਦੀ ਆਪਾਂ ਲਾਈਵ ਵੀ ਤੁਹਾਨੂੰ ਚਲੋ ਚਵਾਈ ਕਰਾ ਕੇ ਦਿਖਾ ਦਿੰਨੇ ਆ।
ਲਿਆ
ਰੋਕ ਲਾ।
ਰੋਕ ਲਓ 2 ਮਿੰਟ। ਲਓ ਜੀ, ਆਹ ਫੀਮੇਲ ਕਾਫ ਲੱਗੇ ਥੱਲੇ ਛੱਡਣ ਇਹਦੇ।
ਇੱਧਰ ਹੀ।
ਮੇਲ ਹੀ।
ਕਈ ਵਾਰ ਭਾਜੀ ਬੰਦੇ ਕਹਦੇ ਉੱਚਾ ਬੱਚਾ ਸ਼ਾਇਦ ਮਿਲਦੀ ਨਾ ਹੋਵੇ, ਮਿਲਦਾ ਵਧੀਆ ਭਾਵੇਂ ਤਿੰਨ ਡੰਗ ਚੋ ਇਹਨੂੰ।
ਇਹ ਕੱਟਾ ਇਹਦੇ ਪਿੱਛੇ ਵੀ ਕੱਟਾ ਹੀ ਆ।
ਇਹਦੇ ਵਿੱਚ ਘਟਾ ਹੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਜੀ ਆਪਾਂ ਫੀਮੇਲ ਕਿਹਾ ਸੀ ਪਹਿਲਾਂ, ਚਲੋ ਭੁਲੇਖਾ ਲੱਗ ਗਿਆ ਉਹਨੂੰ ਵੀ।
ਦੁੱਧ ਜੰਮੇ ਪੀਲਾ ਮਾਰੇ, ਦੁੱਧ ਜੰਮੇ ਉਹ ਬੋਕੀ ਨੇ ਪੀਲਾ ਮਾਰੇ।
ਇਹ ਬੜਾ ਗੰਦਾ ਜਿਹਾ ਕੁੜੀ ਨਾ
ਮੱਛਰ। ਹੂੰ।
ਚਾਰ ਫੇਰੇ ਮਾਰ ਲਾ, ਚਾਰ ਫੇਰੇ।
ਧੱਫੜੋ ਧੱਫੜੀ ਕਰਦਾ।
ਇਹ ਦੁੱਧ ਜੰਮ ਜਾਂਦਾ, ਬਾੜੀ ਧੋ ਕੇ ਨਹੀਂ ਫਿਰ ਜਾਂਦੇ ਰਾਤ ਨੂੰ।
ਹੂੰ।
ਫੜਾ ਫੜਾ ਛੇਤੀ ਗਾ।
ਦੂਰ ਜਾਣਾ ਹੁੰਦਾ ਨਾ ਤੁਸੀਂ, ਚਲੋ।
ਉਹ ਜਾਣਾ ਮੈਨੂੰ ਇਦਾਂ ਕੰਮ ਕੁਮ ਰਹਿੰਦੇ ਭਰਾ, ਮੈਂ ਕਰਾਂ ਮੈਂ ਕੰਮ ਪਏ ਰਹਿੰਦੇ। ਫੜ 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 ਕੱਟ ਫੜ ਤੇ ਲੈ ਜਾ। ਆ ਲਓ ਵੀਰ ਜੀ।
ਲਓ ਜੀ, ਪਸਮਾ ਲਾਗੇ ਤੋਂ ਚੈੱਕ ਕਰਾਉਂਦੇ ਹਾਂ ਤੁਹਾਨੂੰ।
ਠੀਕ ਹੈ ਭਾਈ।
ਠੀਕ ਹੈ ਜੀ।
ਭਾਜੀ ਚਵਾਰ ਏਡਾ ਲੱਗਾ ਕਿ ਜੀ ਕਰਦਾ ਉੱਠਣ ਜੀ ਨਹੀਂ ਕਰਦਾ।
ਲਓ ਜੀ, ਅਗਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਜੇ, ਐਨ ਗੋਲ ਧਾਰ ਆ ਬਿਲਕੁਲ ਹੀ, ਕੋਈ ਭੂਰ ਤੇ ਕੋਈ ਛਟਾ ਨਹੀਂ ਆ।
ਮਗਰੋਂ ਮਾਰੀਏ।
ਆਹ ਮਗਰਲੀ ਦਿਖਾ ਲਓ। ਲਓ ਜੀ, ਆਹ ਮਗਰਲੇ ਥਣਾਂ ਦੀ ਚਵਾਈ, ਇਹ ਵੀ ਬਿਲਕੁਲ ਗੋਲ ਧਾਰ ਆ, ਕੋਈ ਇਹ 'ਚ ਵੀ ਭੂਰ ਕੋਈ ਛਟਾ ਨਹੀਂ ਆ, ਐਨ ਬਿਲਕੁਲ ਪੋਲੀ ਚਵਾਈ ਆ, ਨਰਮ ਚਵਾਈ।
ਠੀਕ ਜੀ।
ਠੀਕ ਜੇ। ਆ ਲਓ ਭਾਈ, ਆ ਲਓ। ਉਧਰ ਦੇ ਕੇ ਨਹੀਂ ਨਾ ਭਾਈ, ਉਧਰ ਦੇ।
ਇਹਦਾ ਮੁੱਲ ਕੀ ਕਰਨਾ ਬਾਈ ਫਿਰ?
ਇਹਦਾ ਭਾਈ 56,000 ਮੁੱਲ ਕਰਦਾ ਜੇ, ਹਾਂ ਨਾ ਇਹ 55,000 ਦੀ ਆਪਾਂ ਦੇਣੀ ਆ। ਇਹ ਵਿੱਚ 200 ਛੋੜ ਵਾਲਾ ਕੰਮ ਹੋਣਾ ਜੀ।
ਅੱਛਾ ਜੀ। ਠੀਕ ਹੈ, ਲਓ ਜੀ, 55,000 ਚੋਂ 200 ਰੁਪਈਆ ਛੋੜ ਤੇ ਚਲੋ ਕੋਈ ਸਾਂਭ ਕਰ ਲੂਗਾ।
ਹਾਂ, ਛੋੜ ਹੀ ਹੋਣੀ ਹੈ ਚੋ ਭਾਈ। ਝੋਟੀ ਚੰਗੀ ਆ, ਝੋਟੀ ਇਹ ਵੀ ਬਣੀ ਆ, ਇਹ ਵੀ 1.5 ਮਹੀਨੇ ਦੀ ਬਣੀ ਜੇ।
ਅੱਛਾ ਜੀ। ਅੱਛਾ ਜੀ।
ਜੇ ਡਾਕਟਰੋਂ ਚੈੱਕ ਆਪਾਂ ਕਰਾ ਦਈਆਂ ਵਾ, ਜੇ ਨਿਕਲ ਆਈਆਂ ਤਾਂ ਵੀ ਦੱਸ ਦਾਂਗੇ, ਜੇ ਚੈੱਕ ਘਾਟਾ ਦੇਣਾ ਹੋਈਆਂ ਤਾਂ ਵੀ ਦੱਸ ਦਾਂਗੇ, ਜੇ ਪੂਰੀਆਂ ਨਿਕਲੀਆਂ ਤਾਂ ਵੀ ਦੱਸ ਦਾਂਗੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਤੋਕੜਾਂ ਗੱਭਣਾਂ ਦੇ ਬਾਕੀ ਚਲੋ ਕਿਸਮਤ ਹੈ।
ਹਾਂ, ਗੱਭਣਾ ਨਹੀਂ ਭਾਈ ਆਪਾਂ ਦੇਖਾ ਹੀ ਕਹਿਣ ਦੇ, ਆਪਾਂ ਇਹ ਚੈੱਕ ਨਹੀਂ ਕਰਾਂਗੇ, ਜੇ ਚੈੱਕ ਨਾ ਕਰਾਵਾਂਗੇ ਕੋਈ ਗਰੰਟੀ ਨਹੀਂ ਆਪਾਂ ਦਿੰਦੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹੁਣ ਕੱਲ ਨੂੰ ਵੀਰ ਮੇਰਾ ਫਿਰ ਕੋ ਆਖੇ, ਵੀਰ ਜੀ ਤੁਸੀਂ ਵੀਡੀਓ 'ਚ ਗੱਭਣਾ ਕਹਿਣ ਦੇ ਜੇ।
ਹਾਂਜੀ ਹਾਂਜੀ।
ਹਜੇ ਗੱਭਣਾ ਭਾਈ ਕੋਈ ਨਹੀਂ ਆਪਾਂ ਕਹਿੰਦੇ, ਹਜੇ ਆਪਾਂ ਇਦਾਂ ਹੀ ਮੁੱਲ ਡੇ ਕਰਨਾ ਦੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਖਾਲੀਆਂ ਦੇ ਹਿਸਾਬ ਨਾਲ ਵੀਰ ਨੇ ਮੁੱਲ ਕੀਤੇ ਜੇ।
ਹਾਂ,
ਤੇ ਆ ਜਾਓ ਹੁਣ ਐਂਡ ਤੇ। ਇਹ ਕਿਵੇਂ ਭਾਜੀ?
ਇਹ ਭਾਈ 8 ਮਹੀਨੇ ਦੀ ਗੱਭਣ ਜੇ, ਕੋਈ 2-4 ਦਿਨ ਉਧਰੋਂ ਦੀ ਵਾਧਾ ਘਾਟਾ ਹੋ ਸਕਦਾ ਜੇ।
ਅੱਛਾ ਜੀ। ਠੀਕ ਆ। ਇਹ ਸੂਆ ਕਿੰਨਵਾਂ ਸੂਗੀ?
ਦੁੱਧ ਇਹਨੇ ਵੀ ਸੂਆ ਤੀਜਾ ਸੂਣਾ, ਦੁੱਧ ਇਹਨੇ ਵੀ 15-16 ਕਿਲੋ ਚਵਾਈ, ਡੇਅਰੀ ਚਵਾਈ ਸਾਨੂੰ ਮੱਝ।
ਠੀਕ ਹੈ, ਠੀਕ ਹੈ। ਲਓ ਜੀ, ਕੋਠੇ ਦੀ ਝੋਟੀ ਹੈ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਤੇ ਹੈ ਵੀ ਜੈਡ ਬਲੈਕ ਆ ਤੇ 15-16 ਲੀਟਰ ਦਾ ਮਿਲਕ ਰਿਕਾਰਡ ਆ ਤੇ 8 ਮਹੀਨੇ ਦੀ ਐਨ ਚੈੱਕ ਪਾਸ।
ਵਾਹ ਵਾਹ
ਕਰੋ ਜੀ ਚੈੱਕ, ਪਿਓਰ ਜੈਡ ਬਲੈਕ ਜੇ।
ਵੇਖ ਲਓ ਕਿੰਨੀ ਤਗੜੀ ਝੋਟੀ ਏ। 2-4 ਦਿਨਾਂ ਦਾ ਭਾਈ ਉਧਰੋਂ ਦੀ ਭੁਲੇਖਾ ਲੱਗ ਜੇ, ਉਹਦੀ ਮੈਂ ਗੱਲ ਨਹੀਂ ਕਰਦਾ।
ਅੱਛਾ ਜੀ।
ਬਾਕੀ ਖਾਲੀ ਨਿਕਲੇ ਤੇ ਮੇਰੀ ਮੱਝ ਘਰ ਆ ਜੇ।
ਠੀਕ ਹੈ, ਠੀਕ ਹੈ ਜੀ।
ਹਾਂ, ਇਹ ਹਰ ਇੱਕ ਵੀਰ ਨੇ ਪੈਸੇ ਖਰਚਣੇ ਆ, ਖਾਲੀ ਹੋਵੇ ਤੇ ਮੱਝ ਮੇਰੇ ਲੱਦ ਕੇ ਘਰ ਲੈ ਆਉਣਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਹੈ ਤੇ ਹੈ ਵੀ ਚੰਗੇ ਮਿਲਕ ਰਿਕਾਰਡ ਵਾਲੀ ਆ। ਚਲੋ ਕੋਈ ਵੀਰ ਭਰਾ 2 ਮਹੀਨੇ ਸਾਂਭ ਕਰ ਲੂ ਤੇ ਦੁੱਧ ਦਾ ਨਜ਼ਾਰੇ ਬੰਨ ਛੱਡਣੇ ਨੇ। ਬਾਕੀ ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ ਤੇ ਨੋਕ ਵਾਲਾ ਥਣ ਤੁਹਾਨੂੰ ਪਤਾ ਬਹੁਤ ਹੀ ਜ਼ਿਆਦਾ ਚੰਗਾ ਨਿਕਲਦਾ ਵਾ ਤੇ ਹਵਾਨਾ ਵੀ ਐਨ ਅੱਖਾਂ ਵਾਲਾ ਲੱਗਾ ਜੇ।
ਬਾਕੀ ਭਾਈ ਪਾਸ ਕਰਕੇ ਖੜਨ ਰੀਨ ਆਇਆ, ਸਦੀ ਕਰਕੇ ਖੜਨ ਜਿੱਦਾਂ ਮਰਜ਼ੀ, ਕੋਈ ਥਣ ਭੂਰ ਛੱਟਾ ਘਾਟ ਵਾਧੇ ਆਪਾਂ ਜ਼ਿੰਮੇਵਾਰ ਦੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਇਹਦਾ ਮੁੱਲ ਬਾਈ ਯਾਰ?
ਹਾਂ, ਇਹਦਾ ਮੁੱਲ 65,000 ਦੇ।
ਅੱਛਾ ਜੀ।
ਹਾਂ,
ਹਾਂ ਨਹੀਂ ਕਿ ਜਾਂ
ਬਾਹਰ ਦੀ ਦੇ ਦਈਏ, ਪੂਰੇ 60 ਦੀ ਦੇ ਦਾਂਗੇ ਭਾਈ ਇਹ ਵੀ।
ਵੇਖ ਲਓ ਜਿੱਥੇ। ਠੀਕ ਹੈ, ਲਓ ਜੀ, 60,000।
ਅੱਜ ਮੁੱਲ ਨਿੱਕੇ ਨਿੱਕੇ ਕੀਤੇ ਜੇ, ਮੱਝਾਂ ਸਾਰੀਆਂ ਚੰਗੀਆਂ ਨੇ, ਮੁੱਲ ਨਿੱਕੇ ਨਿੱਕੇ। ਜਿੱਦਣ ਤਿਆਰ ਹੋ ਗਈ ਨਾ, ਮੈਨੂੰ ਭਾਵੇਂ ਕੋਈ 1 ਲੱਖ 10 ਦੀ ਮੱਝ ਭੇਜ ਦੇ ਆ, ਸਾਈ ਭਾਵੇਂ ਮੇਰੇ ਵਿੱਚੋਂ ਰੱਖ 1000 ਰੁਪਇਆ ਹੁਣ ਤੋਂ ਇਮਾਨਦਾਰੀ ਦੇ ਨਾਲ, 1 ਲੱਖ 10 ਦੀ ਮੈਨੂੰ ਭੇਜ ਦੇ ਜਿੱਦਾਂ ਮਰਜ਼ੀ।
ਹਾਂਜੀ। ਠੀਕ ਹੈ, ਠੀਕ ਹੈ, ਠੀਕ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 2 ਮਹੀਨੇ ਸਾਂਭ ਕੋਈ ਕਰ ਲੂਗਾ ਤੇ।
ਦੋ ਦੇ ਭਾਈ ਢਾਈ ਸਾਂਭ ਸਕਦਾ ਕੋਈ, ਐਵੇਂ ਗਲਤ ਨਹੀਂ ਆਪਾਂ ਕੰਮ ਕਰ, 2-4 ਦਿਨ ਵੱਧ ਵੀ ਖੜ ਦਈਏ।
ਅੱਛਾ ਅੱਛਾ।
ਹਾਂ,
ਠੀਕ ਹੈ, ਠੀਕ ਹੈ। ਲਓ ਜੀ, 2-4 ਦਿਨ ਦਾ ਬਾਈ ਕਹਿੰਦਾ ਕਿ ਵਾਧਾ ਘਾਟਾ ਹੋ ਸਕਦਾ ਵਾ ਤੇ ਚਲੋ ਇੰਨਾ ਕੁ ਚੱਲ ਚੱਲ ਵੀ ਜਾਂਦਾ ਵਾ, ਕਿਉਂਕਿ ਚਲੋ ਫੇਰ ਪਸ਼ੂ 2-4 ਦਿਨ ਵੱਧ ਵੀ ਤੇ ਘੱਟ ਵੀ ਲੈ ਸਕਦਾ ਵਾ। ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਨਿੱਕੇ ਨਿੱਕੇ ਹੁੰਦੇ ਆ, ਤੁਹਾਨੂੰ ਪਤਾ ਸੋਨੂ ਵੀਰ ਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਇਹਨੂੰ ਮੇਰਾ ਇੱਥੇ ਪਿੰਡੇ ਦਾ ਸਾਰਾ ਪਿੰਡੇ ਕਿੰਨੇ ਆਪਣੇ ਵਾਲੇ ਉਹ ਤੇ ਇੱਕ ਵੀਡੀਓ 'ਚ ਮੈਂ ਬਾਬਾ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।